ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਆਪਾਂ ਲੱਗੇ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੀ ਇੱਕ ਰਿਕੁਐਸਟ ਹੋਰ ਆ, ਅਗਰ ਤੁਹਾਨੂੰ ਕੁਕਿੰਗ ਦੇ ਵਿੱਚ ਵੀ ਇੰਟਰਸਟ ਆ ਤਾਂ ਆਪਣਾ ਇੱਕ ਚੈਨਲ ਹੋਰ ਆ ਕੁਕਿੰਗ ਦਾ, sangrur cooking channel ਦਾ ਨਾਮ ਹੈ, ਉਹਦਾ ਲਿੰਕ ਤੁਹਾਨੂੰ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਸੋ ਪਲੀਜ਼ ਉਸ ਚੈਨਲ ਨੂੰ ਵੀ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਿਓ, ਉਸ ਚੈਨਲ ਨੂੰ ਵੀ ਉਵੇਂ ਸਪੋਰਟ ਕਰਿਓ ਜਿਵੇਂ ਤੁਸੀਂ ਇਸ ਚੈਨਲ ਨੂੰ ਕਰ ਰਹੇ ਹੋ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਬਹੁਤ ਜ਼ਿਆਦਾ ਖਾਸ ਹੈ ਜੀ। ਅੱਜ ਆਪਾਂ ਤੁਹਾਡੇ ਨਾਲ ਜਿਹੜੀ ਚੀਜ਼ ਸ਼ੇਅਰ ਕਰਨ ਜਾ ਰਹੇ ਹਾਂ ਉਹਦੇ ਤੁਹਾਨੂੰ ਸਬੂਤ ਵੀ ਦਿਖਾਵਾਂਗੇ ਵੀ ਉਹ ਚੀਜ਼ ਕਿਵੇਂ ਕੰਮ ਕਰਦੀ ਹੈ, ਕਰਦੀ ਹੈ ਜਾਂ ਨਹੀਂ ਕਰਦੀ ਹੈ। ਸੋ ਉਸ ਚੀਜ਼ ਦੇ ਸਬੂਤ ਵੀ ਦਿਖਾਵਾਂਗੇ। ਤੇ ਬਾਕੀ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ ਵੀ ਰਾਤ ਨੂੰ ਸੌਣ ਤੋਂ ਪਹਿਲਾਂ 5 ਮਿੰਟ ਤੱਕ ਮੈਂ ਆਪਣੇ ਆਪ ਨੂੰ ਕਿਹੜੇ ਅੱਖਰ ਬੋਲਦੀ ਹਾਂ ਜਿਹਦੇ ਨਾਲ ਜਿਹੜਾ ਕੰਮ ਮੈਂ ਸੋਚ ਰਹੀ ਹੁੰਦੀ ਹਾਂ ਜਾਂ ਮੈਂ ਚਾਹੁੰਦੀ ਹਾਂ ਵੀ ਇਹ ਕੰਮ ਹੋ ਜਾਵੇ ਤਾਂ ਉਹ ਕੰਮ ਜ਼ਰੂਰ ਹੁੰਦਾ, ਚਾਹੇ ਉਹ 1.5 ਹਫ਼ਤੇ 'ਚ ਹੋ ਜਾਏ, ਚਾਹੇ ਹਫ਼ਤੇ 'ਚ ਹੋ ਜਾਏ, ਚਾਹੇ 15-20 ਦਿਨ ਦੇ ਵਿੱਚ ਹੋਵੇ, ਪਰ ਹੁੰਦਾ ਜ਼ਰੂਰ ਹੈ। ਹੋ ਸਕਦਾ ਉਹਨੂੰ ਮਹੀਨਾ ਵੀ ਲੱਗ ਜਾਵੇ, ਪਰ ਹੁੰਦਾ ਜ਼ਰੂਰ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਐਂਡ ਤੱਕ ਜ਼ਰੂਰ ਦੇਖਿਓ। ਆਪਾਂ ਸਾਰਾ ਕੁਝ ਸ਼ੇਅਰ ਕਰਾਂਗੇ ਵੀ ਕਿਵੇਂ ਬੋਲਣਾ, ਕਿੱਦਾਂ ਬੋਲਣਾ ਹੈ, ਕਿੰਨਾ ਟਾਈਮ ਬੋਲਣਾ ਹੈ ਤੇ ਕਿਵੇਂ ਇਹਦਾ ਆਪਾਂ ਨੂੰ ਰਿਜ਼ਲਟ ਮਿਲਦਾ ਹੈ। ਸੋ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਵੀਡੀਓ ਨੂੰ ਅੱਗੇ ਕੰਟੀਨਿਊ ਕਰਨ ਤੋਂ ਪਹਿਲਾਂ ਜੀ ਇੱਕ ਚੀਜ਼ ਜਿਹੜਾ ਮੈਂ ਤੁਹਾਡੇ ਨਾਲ ਸਬੂਤ ਦੀ ਗੱਲ ਕੀਤੀ ਆ, ਮੈਂ ਉਹ ਕਮੈਂਟ ਇੱਥੇ ਸਕਰੀਨਸ਼ਾਟ ਲਗਾ ਰਹੀ ਹਾਂ, ਤੁਸੀਂ ਪੜ੍ਹ ਲਿਓ ਉਹਨੂੰ ਚਾਹੋ ਤਾਂ। ਆਪਣੇ ਇੱਕ ਵਿਊਅਰਸ ਨੇ ਸਵੇਰੇ ਸਵੇਰੇ ਕਮੈਂਟ ਕੀਤਾ, ਵੈਸੇ ਤਾਂ ਮੈਨੂੰ 2 ਕਮੈਂਟ ਪਹਿਲਾਂ ਵੀ ਆਏ ਸੀ ਪਰ ਮੈਂ ਉਹ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਪਾਈ ਤੇ ਇਹ ਕਮੈਂਟ ਹੈ ਤੜਕੇ ਫਰੈਸ਼ ਆਇਆ ਸੀ, ਇਸ ਕਰਕੇ ਮੈਂ ਸ਼ੇਅਰ ਕਰ ਰਹੀ ਹਾਂ। ਇਹਦੇ ਵਿੱਚ ਦੇਖੋ ਆਪਣੇ ਇੱਕ ਵਿਊਅਰਸ ਨੇ ਲਿਖਿਆ ਕਿ ਜੋ ਮੈਂ ਉਹਨਾਂ ਨੂੰ ਕਿਹਾ ਸੀ ਉਹਨਾਂ ਨੇ ਉਹ ਚੀਜ਼ ਕੀਤੀ ਤੇ ਉਹਦੇ ਨਾਲ ਉਹਨਾਂ ਦਾ ਰੁਕਿਆ ਹੋਇਆ ਕੰਮ ਪੂਰਾ ਹੋ ਗਿਆ। ਇਹ ਸਬੂਤ ਹੈ, ਦੇਖ ਤੁਸੀਂ ਪੜ੍ਹ ਸਕਦੇ ਹੋ। ਸੋ ਮੈਂ ਉਹ ਵੀਡੀਓ ਸ਼ੇਅਰ ਕੀਤੀ ਸੀ ਵੀ ਸ਼ੀਸ਼ੇ ਦੇ ਅੱਗੇ ਖੜੇ ਹੋ ਕੇ ਆਪਣੇ ਆਪ ਨੂੰ ਕੁਝ ਅੱਖਰ ਬੋਲਣੇ ਨੇ ਜਿਹਦੇ ਨਾਲ ਸਾਡੇ ਕੰਮ ਬਣਨੇ ਸ਼ੁਰੂ ਹੋ ਜਾਂਦੇ ਨੇ। ਤੇ ਮੈਂ ਇੱਕ ਅੰਮ੍ਰਿਤ ਵੇਲੇ ਵਾਲੀ ਵੀ ਸ਼ੇਅਰ ਕੀਤੀ ਸੀ ਵੀ ਅੰਮ੍ਰਿਤ ਵੇਲੇ ਉੱਠ ਕੇ 10 ਮਿੰਟ ਤੱਕ ਤੁਸੀਂ ਆਹ ਅੱਖਰ ਬੋਲਣੇ ਨੇ, ਉਹਦੇ ਵਿੱਚ ਵੀ ਮੈਂ ਤੁਹਾਡੇ ਨਾਲ ਕੁਝ ਗੱਲਾਂ ਸ਼ੇਅਰ ਕੀਤੀਆਂ ਸੀ। ਤੇ ਜਿਹੜੀ ਅੱਜ ਦੀ ਵੀਡੀਓ ਆ ਇਹਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਵੀ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਆਪ ਨੂੰ ਜਿਹੜੇ ਲਫ਼ਜ਼ ਬੋਲਣੇ ਨੇ। ਹੁਣ ਕਾਰਨ ਕੀ ਹੈ ਜੀ ਰਾਤ ਨੂੰ ਕਿਉਂ ਬੋਲਣੇ ਨੇ? ਸੌਣ ਦੇ ਟਾਈਮ ਜਦੋਂ ਤੁਹਾਨੂੰ ਨੀਂਦ ਆ ਰਹੀ ਹੈ, ਜਦੋਂ ਤੁਹਾਡੇ ਅੱਖਾਂ 'ਚ ਨੀਂਦ ਹੈ, ਤੁਸੀਂ ਸੌਣਾ ਹੈ, ਲਾਈਟ ਤੁਸੀਂ ਬੰਦ ਕਰਤੀ, ਟੀਵੀ ਬੰਦ ਕਰਤਾ, ਤੁਸੀਂ ਪੈ ਗਏ ਹੋ ਬੈੱਡ ਤੇ, ਉਸ ਟਾਈਮ ਬੋਲਣੇ ਨੇ। ਕਾਰਨ ਕੀ ਹੈ ਜੀ? ਉਸ ਟਾਈਮ ਸਾਡਾ ਦਿਮਾਗ ਫਰੈਸ਼ ਹੋ ਜਾਂਦਾ ਹੈ, ਟੈਨਸ਼ਨ ਫਰੀ ਹੋ ਜਾਂਦਾ ਹੈ।
ਟੈਨਸ਼ਨ ਫ੍ਰੀ ਕਿਵੇਂ ਹੋ ਜਾਂਦਾ? ਤੁਸੀਂ ਸੋਚੋਗੇ ਵੀ ਉਹ ਤਾਂ ਅੰਮ੍ਰਿਤ ਵੇਲੇ ਹੁੰਦਾ, ਕਿਉਂਕਿ ਦੇਖੋ ਜਦੋਂ ਆਪਾਂ ਨੂੰ ਨੀਂਦ ਆ ਰਹੀ ਹੈ, ਆਪਾਂ ਸੌਂ ਜਾਣਾ, ਆਪਣਾ ਦਿਮਾਗ ਵੀ ਸੌਂਏਗਾ, ਉਹ ਵੀ ਰੈਸਟ ਕਰੇਗਾ। ਤੇ ਜੇ ਆਪਾਂ ਉਦੋਂ ਪਹਿਲਾਂ ਆਪਣੇ ਦਿਮਾਗ ਨੂੰ ਕੁਝ ਗੱਲਾਂ ਕਹਿ ਕੇ ਸੌਂ ਜਾਈਏ ਤੇ ਉਸ ਤੋਂ ਬਾਅਦ ਸਾਡਾ ਦਿਮਾਗ ਨੈਗੇਟਿਵ ਸੋਚ ਹੀ ਨਹੀਂ ਰਿਹਾ, ਤਾਂ ਉਹ ਚੀਜ਼ 100% ਕੰਮ ਕਰਦੀ ਹੈ। ਜਿਹੜੀ ਆਪਾਂ ਤੁਹਾਡੇ ਨਾਲ ਅੱਜ ਗੱਲ ਕਰ ਰਹੇ ਹਾਂ, ਇਹ ਗੱਲ ਹੈ ਜੀ ਪੋਜ਼ਿਟਿਵਿਟੀ ਦੀ। positive ਕਿਵੇਂ ਸੋਚਣਾ, ਕਿਵੇਂ ਆਪਣੇ ਆਪ ਨੂੰ ਕਰਨਾ, ਉਹਦਾ ਇੱਕ ਹੋਰ ਨਵਾਂ ਤਰੀਕਾ ਤੁਹਾਡੇ ਨਾਲ ਮੈਂ ਸ਼ੇਅਰ ਕਰ ਰਹੀ ਹਾਂ। ਠੀਕ ਹੈ ਜੀ, ਰਾਤ ਨੂੰ ਜਦੋਂ ਤੁਸੀਂ ਕੀ ਕਰਨਾ, ਜਦੋਂ ਤੁਸੀਂ ਸੌਣ ਲੱਗੇ ਹੋ, ਸਭ ਤੋਂ ਪਹਿਲਾਂ ਤੁਸੀਂ ਬੈੱਡ ਤੇ ਪੈ ਕੇ ਆਪਣਾ ਜਿਹੜਾ ਸਰੀਰ ਆ ਉਹ ਢਿੱਲਾ ਛੱਡ ਦੇਣਾ, ਰਿਲੈਕਸ ਕਰਨਾ। ਠੀਕ ਹੈ ਜੀ, ਉਸ ਤੋਂ ਬਾਅਦ ਅੱਖਾਂ ਬੰਦ ਕਰਕੇ ਸਭ ਤੋਂ ਪਹਿਲਾਂ ਤਾਂ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਨਾ। ਸ਼ੁਕਰਾਨਾ ਕੀ ਕਰਨਾ ਵੀ ਹੇ ਗੁਰੂ ਮਹਾਰਾਜ ਜੀ, ਮੇਰਾ ਜਿਹੜਾ ਦਿਨ ਹੈ ਉਹ ਸੁੱਖਾਂ ਭਰਿਆ ਬਤੀਤ ਹੋਇਆ ਤੇ ਕਿਰਪਾ ਕਰਿਓ ਮੇਰੀ ਰਾਤ ਵੀ ਸੁੱਖਾਂ ਭਰੀ ਬਤੀਤ ਹੋਵੇ। ਹਮੇਸ਼ਾ ਜਦੋਂ ਤੁਸੀਂ ਸਵੇਰੇ ਉੱਠਦੇ ਹੋ ਉਦੋਂ ਵੀ ਪਰਮਾਤਮਾ ਦਾ ਸ਼ੁਕਰਾਨਾ ਜ਼ਰੂਰ ਕਰਿਆ ਕਰੋ ਵੀ ਗੁਰੂ ਮਹਾਰਾਜ ਜੀ, ਆਪ ਦੀ ਕਿਰਪਾ ਸਦਕਾ ਮੇਰੀ ਰਾਤ ਜਿਹੜੀ ਸੁੱਖਾਂ ਭਰੀ ਬਤੀਤ ਹੋਈ ਹੈ ਤੇ ਕਿਰਪਾ ਕਰਿਓ ਮੇਰਾ ਦਿਨ ਵੀ ਸੁੱਖਾਂ ਭਰਿਆ ਬਤੀਤ ਹੋਵੇ। ਠੀਕ ਹੈ ਜੀ, ਇਹਨਾਂ ਚੀਜ਼ਾਂ ਨਾਲ ਬਹੁਤ ਫਰਕ ਪੈਂਦਾ। ਤੁਸੀਂ ਡੇਲੀ ਰੂਟੀਨ ਬਣਾ ਲਓ ਇਹ ਚੀਜ਼, ਰਾਤ ਨੂੰ ਸੌਣ ਤੋਂ ਪਹਿਲਾਂ ਤੇ ਸਵੇਰੇ ਉੱਠਣ ਤੋਂ ਬਾਅਦ, ਉੱਠਣ ਸਾਰ ਬੈੱਡ ਤੋਂ ਪੈਰ ਲਾਉਣ ਤੋਂ ਪਹਿਲਾਂ ਇਹ ਚੀਜ਼ਾਂ ਬੋਲਣੀਆਂ ਨੇ। ਠੀਕ ਹੈ ਜੀ, ਫਿਰ ਰਾਤ ਨੂੰ ਜਦੋਂ ਤੁਸੀਂ ਇਹ ਚੀਜ਼ ਬੋਲ ਲਈ, ਉਸ ਤੋਂ ਬਾਅਦ ਪਰਮਾਤਮਾ ਦੇ ਅੱਗੇ ਅਰਦਾਸ ਕਰਨੀ ਆ ਵੀ ਹੇ ਗੁਰੂ ਮਹਾਰਾਜ ਸਾਹਿਬ ਜੀ, ਤੁਸੀਂ ਮੈਨੂੰ ਹਮੇਸ਼ਾ ਮੇਰਾ ਸਾਥ ਦਿੱਤਾ ਹੈ, ਹਮੇਸ਼ਾ ਮੇਰੇ ਤੇ ਕਿਰਪਾ ਬਣਾ ਕੇ ਰੱਖੀ ਹੈ ਤੇ ਇਦਾਂ ਹੀ ਆਪਣੀ ਕਿਰਪਾ ਬਣਾ ਕੇ ਰੱਖਿਓ, ਇਦਾਂ ਹੀ ਹਮੇਸ਼ਾ ਮੇਰੇ ਅੰਗ ਸੰਗ ਸਹਾਈ ਹੋ ਕੇ ਮੇਰੀ ਰੱਖਿਆ ਕਰਦੇ ਰਹੋ ਤੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦੀ ਹਾਂ। ਸ਼ੁਕਰਾਨਾ ਜ਼ਰੂਰ ਕਰਨਾ ਜੀ, ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਸ਼ੁਕਰਾਨਾ ਜ਼ਰੂਰ ਕਰਨਾ ਹੈ, ਰੂਟੀਨ ਬਣਾ ਲਓ ਆਪਣੀ। ਇਹ ਚੀਜ਼ ਬੋਲਣ ਤੋਂ ਬਾਅਦ ਫਿਰ ਤੁਸੀਂ ਜਿਹੜੇ ਮੈਂ ਤੁਹਾਨੂੰ ਅੱਖਰ ਦੱਸਣ ਲੱਗੀ ਹਾਂ ਉਹ ਬੋਲਣੇ ਨੇ। ਉਹ ਕੀ ਬੋਲਣੇ ਨੇ? ਜਿਹੜੇ ਕੰਮ ਬਾਰੇ ਤੁਸੀਂ ਸੋਚ ਰਹੇ ਹੋ, ਐਗਜ਼ਾਮਪਲ ਦੇ ਤੌਰ ਤੇ ਤੁਸੀਂ ਸੋਚ ਰਹੇ ਹੋ ਵੀ ਮੈਂ ਪਾਸ ਹੋ ਜਾਊਂਗਾ ਜਾਂ ਨਹੀਂ ਹੋਊਂਗਾ, ਟੈਨਸ਼ਨ ਚੱਲ ਰਹੀ ਹੈ ਦਿਮਾਗ ਦੇ ਵਿੱਚ, ਤੇ ਤੁਸੀਂ ਕੀ ਕਰਨਾ, positive ਸੋਚਣਾ ਹੈ। ਤੁਸੀਂ ਆਪਣੇ ਆਪ ਨੂੰ ਉਸ ਟਾਈਮ ਉਸ ਕੰਡੀਸ਼ਨ ਦੇ ਵਿੱਚ ਕਹਿਣਾ ਵੀ ਮੈਂ ਪੱਕਾ ਪਾਸ ਹੋਊਂਗਾ, ਮੈਂ ਬਹੁਤ ਸੋਹਣੇ ਨੰਬਰ ਲੈ ਕੇ ਪਾਸ ਹੋਊਂਗਾ, ਮੈਨੂੰ ਪੂਰਾ ਵਿਸ਼ਵਾਸ ਹੈ, ਮੈਨੂੰ ਪੂਰਾ ਪੱਕਾ ਵਿਸ਼ਵਾਸ ਹੈ ਕਿ ਮੈਂ ਇਹ ਕਰ ਸਕਦਾ ਤੇ ਮੈਂ ਇਹ ਕਰ ਰਿਹਾ ਤੇ ਮੈਂ ਇਹ ਕਰੂੰਗਾ, ਮੈਂ ਪੱਕਾ ਪਾਸ ਹੋਊਂਗਾ ਤੇ ਮੈਂ ਸੋਹਣੇ ਨੰਬਰ ਲੈ ਕੇ ਪਾਸ ਹੋਊਂਗਾ। ਜਿੰਨੀ ਵੀ ਤੁਸੀਂ ਚਾਹੁੰਦੇ ਹੋ, ਮਤਲਬ ਨਾਲ ਮਿਹਨਤ ਵੀ ਜ਼ਰੂਰ ਕਰਨੀ ਹੈ ਜੀ, ਕਿਤੇ ਇਹ ਨਾ ਹੋਵੇ ਤੁਸੀਂ ਪੜ੍ਹ ਹੀ ਨਹੀਂ ਰਹੇ। ਪੜ੍ਹਨਾ ਹੈ, ਮਿਹਨਤ ਵੀ ਕਰਨੀ ਹੈ ਤੇ ਮਿਹਨਤ ਦੇ ਨਾਲ ਨਾਲ ਆਪਦੇ ਆਪ ਨੂੰ positive ਰੱਖਣਾ।
ਕਈ ਵਾਰੀ ਕੀ ਨਾ ਦੇਖੋ, ਤੁਸੀਂ ਇੱਕ ਚੀਜ਼ ਦੇਖਿਓ, ਇੱਕ ਚੀਜ਼ ਨੋਟਿਸ ਕਰਕੇ ਦੇਖਿਓ, ਸ਼ਾਇਦ ਤੁਸੀਂ ਕਰੀ ਵੀ ਹੋਣੀ ਆ। ਦੋ ਤਰ੍ਹਾਂ ਦੇ ਸਟੂਡੈਂਟ ਹੁੰਦੇ ਆ। ਇੱਕ ਸਟੂਡੈਂਟ ਜਿਹੜਾ ਸਾਰਾ ਦਿਨ ਪੜ੍ਹਦਾ, ਜਿਵੇਂ ਨੂੰ ਆਪਾਂ ਕਹਿੰਦੇ ਵੀ ਕਿਤਾਬੀ ਕੀੜਾ ਇੱਕ ਤਰ੍ਹਾਂ ਦਾ, ਵੀ ਸਾਰਾ ਦਿਨ ਕਿਤਾਬ ਪੜ੍ਹਦਾ। ਇੱਕ ਬੱਚਾ ਉਹ ਹੁੰਦਾ ਜਿਹੜਾ ਦਿਨ ਦੇ ਵਿੱਚ ਆਪਾਂ ਕਦੇ ਇੰਨੀ ਕਿਤਾਬ ਚੱਕੀ ਦੇਖੀ ਨਹੀਂ, ਕੀ ਕਹਿਣਾ, ਕਦੇ ਉਹਨੇ 10-15 ਮਿੰਟ ਕਿਤਾਬ ਚੱਕ ਲਈ। ਲੇਕਿਨ ਤੁਸੀਂ ਦੇਖਿਆ ਹੋਊ ਵੀ ਜਿਹੜਾ ਆਪਾਂ ਜਿਹਨੂੰ ਇਹ ਕਹਿੰਦੇ ਹੁੰਦੇ ਆ ਵੀ ਪਾਸ ਕਿਵੇਂ ਹੋਊਗਾ, ਇਹ ਤਾਂ ਕਿਤਾਬ ਹੀ ਨਹੀਂ ਚੱਕਦਾ, ਪਰ ਉਹ ਬਹੁਤ ਸੋਹਣੇ ਨੰਬਰਾਂ ਨਾਲ ਪਾਸ ਹੋ ਜਾਂਦਾ। ਲੇਕਿਨ ਜਿਹੜਾ ਦੂਜੇ ਪਾਸੇ ਜਿਹਨੇ ਇੰਨੀ ਜ਼ਿਆਦਾ ਮਿਹਨਤ ਕਰੀ ਹੁੰਦੀ ਹੈ, ਉਹਦੇ ਫਿਰ ਵੀ ਕੋਈ ਖਾਸ ਨੰਬਰ ਨਹੀਂ ਆਉਂਦੇ। ਇਹਦੇ ਪਿੱਛੇ ਰੀਜ਼ਨ ਕੀ ਹੁੰਦਾ? ਇਹਦੇ ਪਿੱਛੇ ਰੀਜ਼ਨ ਹੁੰਦਾ ਹੈ ਦੋਨਾਂ ਦੇ ਮਾਈਂਡ ਦੀ ਸੋਚ, positive ਸੋਚ। ਜਿਹੜਾ ਤਾਂ ਘੱਟ ਪੜ੍ਹਦਾ, ਠੀਕ ਹੈ, ਉਹਨੂੰ ਕਦੇ ਤੁਸੀਂ ਕੁਝ ਕਹਿ ਕੇ ਦੇਖ ਲਿਓ ਵੀ ਤੂੰ ਪੜ੍ਹ ਲੈ, ਉਹ ਕਹੂਗਾ ਮੈਂ ਪਾਸ ਹੋ ਜਾਊਂਗਾ, ਮੈਂ ਬਹੁਤ ਸੋਹਣੇ ਨੰਬਰ ਲੈ ਕੇ ਪਾਸ ਹੋਊਂਗਾ। ਰੀਜ਼ਨ, ਉਹ positive ਚੀਜ਼ ਨੂੰ ਬੋਲ ਰਿਹਾ, ਫੀਲ ਕਰ ਰਿਹਾ। ਦੂਜੇ ਪਾਸੇ ਜਿਹੜਾ ਬੰਦਾ ਸਾਰਾ ਦਿਨ ਪੜ੍ਹਦਾ, ਉਹਨੂੰ ਦਿਮਾਗ 'ਚ ਕਿਤੇ ਨਾ ਕਿਤੇ ਟੈਨਸ਼ਨ ਚੱਲ ਰਹੀ ਹੁੰਦੀ ਹੈ ਵੀ ਮੈਂ ਕਿਤੇ ਨਹੀਂ, ਮੈਂ ਹੋਰ ਪੜ੍ਹ ਲਵਾਂ, ਕਿਤੇ ਮੈਂ ਨੰਬਰ ਨਾ ਘੱਟ ਆ ਜਾਣ, ਕਿਤੇ ਮੈਂ ਫੇਲ ਨਾ ਹੋ ਜਾਵਾਂ। ਉਸ ਚਾਹੇ ਉਹ ਮਿਹਨਤ ਕਰ ਰਿਹਾ, ਬਟ ਸੋਚ ਨੈਗੇਟਿਵ ਰੱਖ ਰਿਹਾ। ਸੋ ਇਸ ਕਰਕੇ ਇਹ ਚੀਜ਼ ਹਮੇਸ਼ਾ ਆਪਾਂ ਕਈ ਵਾਰ ਦੇਖੀ ਹੋਣੀ ਆ, ਮੈਂ ਆਪਣੀ ਲਾਈਫ 'ਚ ਦੇਖੀ, ਅਗਰ ਤੁਸੀਂ ਦੇਖੀ ਜ਼ਰੂਰ ਕਮੈਂਟ ਕਰਿਓ। ਸੋ ਇਹ ਫਰਕ ਹੁੰਦਾ ਜੀ positive ਤੇ ਨੈਗੇਟਿਵ ਸੋਚਣ ਦਾ। ਕੱਲ੍ਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਸੀ ਵੀ ਗੁਰੂ ਘਰ ਜਾ ਕੇ ਆਪਾਂ ਨੂੰ ਸ਼ਾਂਤੀ ਮਿਲਦੀ ਹੈ, ਕਾਰਨ ਕਿਉਂਕਿ ਉੱਥੇ ਪੋਜ਼ਿਟਿਵਿਟੀ ਹੁੰਦੀ ਆ। ਜੇ ਉਹੀ ਸੋਚ ਆਪਾਂ ਘਰ ਦੇ ਵਿੱਚ ਰੱਖੀਏ ਤਾਂ ਘਰ ਦੇ ਵਿੱਚ ਵੀ ਪੋਜ਼ਿਟਿਵਿਟੀ ਹੋਣੀ ਸ਼ੁਰੂ ਹੋ ਜੂਗੀ ਤੇ ਘਰ ਦੇ ਵਿੱਚ ਵੀ ਸਾਰੇ ਕੰਮ ਵੀ ਬਣਨਗੇ ਤੇ ਸਾਡਾ ਜਿਹੜਾ ਸਿਹਤ ਵੀ ਠੀਕ ਰਹੂਗੀ, ਸਾਡੀ ਸੋਚ ਵੀ ਠੀਕ ਰਹੂਗੀ। ਹੁਣ ਤੁਹਾਨੂੰ ਸਮਝ ਲੱਗ ਗਈ ਕਿ ਆਪਾਂ ਕੀ ਬੋਲਣਾ ਹੈ। ਪਹਿਲਾਂ ਆਪਾਂ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨਾ ਹੈ, ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਨੀ ਹੈ ਸੌਣ ਤੋਂ ਪਹਿਲਾਂ ਅੱਖਾਂ ਬੰਦ ਕਰਕੇ। ਫਿਰ ਉਸ ਤੋਂ ਬਾਅਦ ਆਪਣੇ ਆਪ ਨੂੰ ਜਿਹੜੇ ਮੈਂ ਤੁਹਾਡੇ ਨਾਲ ਅੱਖਰ ਸ਼ੇਅਰ ਕੀਤੇ ਆ ਵੀ ਮੈਂ ਇਹ ਕਰ ਸਕਦਾ, ਮੈਂ ਇਹ ਕਰ ਰਿਹਾ ਹਾਂ, ਮੈਂ ਇਹ ਕਰੂੰਗਾ ਤੇ ਮੇਰਾ ਇਹ ਕੰਮ ਬਣੇਗਾ, ਮੈਨੂੰ ਪੂਰਾ ਵਿਸ਼ਵਾਸ ਹੈ ਬਣੇਗਾ, ਮੈਨੂੰ ਪੂਰਾ ਪੱਕਾ ਵਿਸ਼ਵਾਸ ਹੈ ਕਿ ਬਣੇਗਾ ਹੀ ਬਣੇਗਾ। ਜਦੋਂ ਤੁਸੀਂ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਇਹ ਚੀਜ਼ਾਂ ਬੋਲਣੀਆਂ ਸ਼ੁਰੂ ਕਰਤੀਆਂ, ਤੁਸੀਂ ਆਪ ਮਹਿਸੂਸ ਕਰੋਗੇ ਤੁਹਾਡੀ ਸੋਚ positive ਹੋਣ ਲੱਗ ਜਾਊਗੀ, ਤੁਹਾਡੇ ਕੰਮ ਬਣਨੇ ਸ਼ੁਰੂ ਹੋਣ ਲੱਗ ਜਾਣਗੇ। ਅੱਜ ਦੇ ਟਾਈਮ ਦੇ ਵਿੱਚ ਸੋਚ ਨੂੰ positive ਰੱਖਣਾ ਥੋੜ੍ਹਾ ਔਖਾ ਹੈ। ਕਾਰਨ ਕੀ ਹੈ, ਜਦੋਂ ਆਪਾਂ ਦੁਨੀਆ ਦੇ ਵਿੱਚ ਵਿਚਰਦੇ ਹਾਂ ਨਾ, ਤਾਂ ਆਪਾਂ ਨੂੰ ਨੈਗੇਟਿਵ ਕਰਨ ਵਾਲੇ ਬਹੁਤ ਸਾਰੇ ਲੋਕ ਹੁੰਦੇ ਆ। ਮੰਨ ਲਓ ਆਪਾਂ ਕੋਈ ਕੰਮ ਸ਼ੁਰੂ ਕਰਨਾ, ਆਪਾਂ ਨੂੰ ਕੌਨਫੀਡੈਂਸ ਹੁੰਦਾ ਵੀ ਆਪਾਂ ਉਹ ਕੰਮ ਕਰ ਲਵਾਂਗੇ, ਪਰ ਕਈ ਲੋਕ ਕਹਿਣਗੇ ਨਹੀਂ ਇਹ ਕੰਮ ਔਖਾ ਹੈ, ਤੇਥੋਂ ਨਹੀਂ ਹੋਣਾ, ਉਹ ਫਲਾਨੇ ਬੰਦੇ ਨੇ ਕੀਤਾ ਸੀ ਉਹ ਤੋਂ ਵੀ ਨਹੀਂ ਹੋ ਪਾਇਆ, ਤੂੰ ਕਰ ਲੇਗਾ, ਸੋਚ ਸਮਝ ਕੇ ਕਦਮ ਚੱਕੀ, ਤਾਂ ਉਹਦੇ ਨਾਲ ਆਪਣਾ ਹੌਸਲਾ ਪਹਿਲਾਂ ਹੀ ਟੁੱਟ ਜਾਂਦਾ। ਸੋ ਹਮੇਸ਼ਾ ਕੌਨਫੀਡੈਂਸ ਦੇ ਵਿੱਚ ਰਹਿ ਕੇ ਜਿਹੜਾ ਵੀ ਕੰਮ ਕਰੋਗੇ ਉਹ ਪੂਰਾ ਹੋਊਗਾ। ਵਿਸ਼ਵਾਸ ਨਾਲ ਸ਼ੁਰੂ ਕਰੋਗੇ, ਆਪਣੇ ਆਪ ਤੇ ਵਿਸ਼ਵਾਸ ਰੱਖੋ, ਹਿੰਮਤ ਰੱਖੋ, ਟਰਸਟ ਰੱਖੋ, ਯਕੀਨ ਰੱਖੋ, ਸੋ ਉਹ ਕੰਮ ਤੁਹਾਡੇ ਜ਼ਰੂਰ ਬਣਨਗੇ। ਤੇ ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਸੋ ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਜੀ। positive ਚੀਜ਼ਾਂ ਵੱਧ ਤੋਂ ਵੱਧ ਸ਼ੇਅਰ ਕਰਨੀਆਂ ਚਾਹੀਦੀਆਂ, ਕਿਉਂਕਿ ਜਦੋਂ ਕਿਸੇ ਦਾ ਉਹਦੇ ਨਾਲ ਚੰਗਾ ਹੋਊ ਨਾ ਤਾਂ ਬੰਦਾ ਕਿਤੇ ਨਾ ਕਿਤੇ ਅਸੀਸ ਦਿੰਦਾ ਅੰਦਰੋਂ। ਸੋ ਕਰ ਭਲਾ ਹੋ ਭਲਾ, ਹਮੇਸ਼ਾ ਸਾਨੂੰ ਚੰਗੇ ਕੰਮ ਕਰਦੇ ਰਹਿਣਾ ਚਾਹੀਦਾ ਹੈ, ਕਿਸੇ ਦਾ ਮਾੜਾ ਨਹੀਂ ਸੋਚਣਾ ਚਾਹੀਦਾ, ਤਾਂ ਕਿ ਆਪਾਂ ਪੂਰੇ ਤੌਰ ਤੇ positive ਹੋ ਸਕੀਏ। ਸਾਡੀ ਸੋਚ ਬਹੁਤ ਛੇਤੀ positive ਹੁੰਦੀ ਹੈ ਜੇ ਅਸੀਂ ਆਪਣੇ ਕਰਮ ਵੀ ਸਹੀ ਰੱਖਦੇ ਹਾਂ। ਠੀਕ ਹੈ ਜੀ। ਤੇ ਬਾਕੀ ਮਹਾਰਾਜ ਨੇ ਵੀ ਆਪਾਂ ਨੂੰ ਕਦੇ ਢਹਿੰਦੀ ਕਲਾ ਦੀ ਗੱਲ ਕਰਨ ਨੂੰ ਨਹੀਂ ਕਿਹਾ, ਸੋ ਢਹਿੰਦੀ ਕਲਾ ਦੀ ਗੱਲ ਕਦੇ ਨਹੀਂ ਕਰਨੀ, ਹਮੇਸ਼ਾ ਚੜ੍ਹਦੀ ਕਲਾ ਦੀ ਗੱਲ ਕਰਨੀ ਆ, ਹਮੇਸ਼ਾ ਚੜ੍ਹਦੀ ਕਲਾ ਦਾ ਵਿਸ਼ਵਾਸ ਰੱਖਣਾ। ਦੁੱਖ ਵੀ ਹੈ ਤਾਂ ਵੀ ਪਰਮਾਤਮਾ ਨੇ ਕਿਹਾ ਹਮੇਸ਼ਾ ਚੜ੍ਹਦੀ ਕਲਾ ਦੀ ਸੋਚ ਰੱਖਣੀ ਆ। ਸੋ ਚਲੋ ਜੀ, ਹੁਣ ਆਪਾਂ ਵੀਡੀਓ ਦੇ ਵੀ ਕਰਦੇ ਐਂਡ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ ਜੀ।